ਸਾਰੇ ਪ੍ਰੈਸ ਦੇ ਸਾਥੀਆਂ ਨੂੰ ਇੱਥੇ ਬੁਲਾਉਣ ਤੇ ਤਕਲੀਫ ਦੇਣ ਦਾ ਮਕਸਦ ਇਹੀ ਹੈ ਕਿ ਉਹਨਾਂ ਨੂੰ ਅਸੀਂ ਬਰੀਫ ਕਰਨਾ ਸੀਗਾ ਕਿ ਪਬਲਿਕ ਅਵੇਅਰਨੈਸ ਕੈਂਪੇਨ ਇੱਕ ਬਹੁਤ ਹੀ ਜ਼ਬਰਦਸਤ ਤਰੀਕੇ ਨਾਲ ਕਰਨਾ ਹੈਗਾ ਕਿ ਜਿਹੜਾ ਨੈਸ਼ਨਲ ਯੂਥ ਫੈਸਟੀਵਲ ਦਿੱਲੀ 'ਚ ਹੋਣਾ ਹੈਗਾ ਜਨਵਰੀ ਦੇ ਵਿੱਚ ਉਹਦੇ ਵਿੱਚ ਇਸ ਵਾਰੀ ਪ੍ਰਧਾਨ ਮੰਤਰੀ ਜੀ ਸਾਡੇ ਮਾਨਯੋਗ શ્રી ਨਰਿੰਦਰ ਮੋਦੀ ਜੀ ਉਹਨਾਂ ਨਾਲ ਸਾਡੇ ਯੂਥ ਜਿਹੜੇ ਆਈਕons ਹੈਗੇ ਆ ਸਿਲੈਕਟਡ ਉਹ ਵਾਰਤਾ ਕਰਨਗੇ ਉਹ ਜਿਹੜੇ 3000 ਯੂਥ ਹੈਗੇ ਆ ਉਹਨਾਂ ਦੀ ਜਿਹੜੀ ਸਿਲੈਕਸ਼ਨ ਹੈਗੀ ਆ ਉਹ ਡਿਸਟ੍ਰਿਕਟ ਤੋਂ ਫਿਰ ਸਟੇਟ ਤੋਂ ਫਿਰ ਨੈਸ਼ਨਲ ਲੈਵਲ ਤੇ ਹੋਊਗੀ ਅੱਡ ਅੱਡ ਕੰਟੈਸਟ ਹੈਗੇ ਆ ਕੁਇਜ਼ ਕੰਟੈਸਟ ਹੈਗਾ ਡੈਕਲੇਮੇਸ਼ਨ ਕੰਟੈਸਟ ਹੈਗਾ ਫਿਰ ਸਾਇੰਸ ਦੀ ਐਗਜ਼ੀਬਿਸ਼ਨ ਹੈਗੀ ਆ ਇਸ ਤਰ੍ਹਾਂ ਦੇ ਕਈ ਕੰਟੈਸਟ ਹੈਗੇ ਆ ਜਿਹੜੇ ਕਿ ਅਸੀਂ ਪ੍ਰੈਸ ਰਿਲੀਜ਼ ਰਾਹੀਂ ਤੁਹਾਨੂੰ ਸਾਂਝਾ ਕਰਨਗੇ ਕਰਾਂਗੇ ਔਰ ਥੋੜੇ ਜਿੰਨੇ ਵੀ ਸਾਥੀ ਇੱਥੇ ਆਏ ਨੇ ਸਾਰਿਆਂ ਨੂੰ ਇਹੀ ਰਿਕੁਐਸਟ ਹੈ ਕਿ ਇਸ ਨੂੰ ਵੱਧ ਤੋਂ ਵੱਧ ਮਾਸ ਇਹਦੀ ਪਬਲਿਸਿਟੀ ਕੀਤੀ ਜਾਵੇ ਐਂਪਲੀਫੀਕੇਸ਼ਨ ਕੀਤੀ ਜਾਵੇ ਕਿ ਜਿੰਨੇ ਸਾਡਾ ਟਾਰਗੇਟ ਜਿਵੇਂ ਦੱਸਿਆ ਗਿਆ ਹੈ ਕਿ 10 ਮਿਲੀਅਨ ਯੂਥ 1 ਕਰੋੜ ਯੂਥ ਜਿਹੜੇ ਹੈਗੇ ਆ ਉਹਨਾਂ ਨੂੰ ਇਹਦੇ ਨਾਲ ਇੰਗੇਜ ਕਰਨ ਦਾ ਟਾਰਗੇਟ ਹੈਗਾ ਔਰ 3000 ਉਹਦੇ ਵਿੱਚੋਂ ਸਿਲੈਕਟ ਹੋਣੇ ਹੈਗੇ ਆ ਤਾਂ ਜਿਹੜਾ ਕੰਪੀਟੀਸ਼ਨ ਹੈਗਾ ਕਾਫੀ ਸਿਫਟ ਹੈਗਾ ਤੇ ਮੈਂ ਸਾਰੀ ਨੂੰ ਸਾਰੇ ਪ੍ਰੈਸ ਨੂੰ ਇਹ ਰਿਕਵੈਸਟ ਕਰੂੰਗਾ ਕਿ ਇਹਦੀ ਮੈਕਸੀਮਮ ਪਬਲਿਸਿਟੀ ਕੀਤੀ ਜਾਵੇ ਔਰ ਤਾਂ ਕਿ ਸਾਡਾ ਜਿਹੜਾ ਪ੍ਰੋਗਰਾਮ ਹੈਗਾ ਯੂਥ ਨੂੰ ਇੰਗੇਜ ਕਰਨ ਦਾ ਵਿਕਸਿਤ ਭਾਰਤ ਵਾਸਤੇ ਜਿਹੜਾ ਕਿ ਵਿਕਸਿਤ ਭਾਰਤ ਯੰਗ ਲੀਡਰਸ ਡਾਇਲੌਗ ਜਿਹੜਾ ਹੈਗਾ ਜਿਹੜੀ ਥੀਮ ਹੈਗੀ ਹੈ ਉਹਨੂੰ ਮੁੱਖ ਰੱਖਦੇ ਹੋਏ ਇਹਨੂੰ ਪ੍ਰੋਗਰਾਮ ਨੂੰ ਅਸੀਂ ਕਰਨਾ ਹੈ ਸਰ ਜੀ ਉਹਦੇ ਬੈਨੀਫਿਟਸ ਸਭ ਤੋਂ ਵੱਡਾ ਬੈਨੀਫਿਟ ਇਹੀ ਹੈਗਾ ਕਿ ਜਿਹੜੇ ਯੂਥ ਦੇ ਨਵੇਂ ਆਈਡੀਆਜ਼ ਹੈਗੇ ਵਿਦੇਸ਼ ਨੂੰ ਕਿਵੇਂ ਅੱਗੇ ਲੈ ਕੇ ਜਾਣਾ ਹੈ 2047 ਤੱਕ ਜਿਹੜਾ ਲਕਸ਼ਯ ਰੱਖਿਆ ਗਿਆ ਹੈਗਾ ਭਾਰਤ ਨੂੰ ਵਿਕਸਿਤ ਕਰਨਾ ਹੈਗਾ ਉਹਨਾਂ ਦੇ ਕੀ ਆਈਡੀਆਜ਼ ਹੈਗੇ ਆ ਵਿਜ਼ਨ ਇਹਦੇ ਵਿੱਚ ਇਹੀ ਹੈਗੀ ਹੈ ਕਿ ਜਿਹੜੇ ਨੌਨ ਪੋਲੀਟੀਕਲ ਬੈਕਗਰਾਉਂਡ ਦੇ ਜਿਹੜੇ ਯੂਥ ਹੈਗੇ ਆ ਉਹਨਾਂ ਨੂੰ ਇੰਗੇਜ ਕੀਤਾ ਜਾਵੇ ਕਿਉਂਕਿ ਜਿਹੜੇ ਆਲਰੇਡੀ ਪੋਲੀਟ ਪੋਲੀਟਿਕਸ ਦੇ ਵਿੱਚ ਹੈਗੇ ਆ ਫੈਮਿਲੀਜ਼ ਹੈਗੀਆਂ ਉਹਨਾਂ ਦਾ ਇੱਕ ਸਟੀਰੀਓਟਾਈਪ ਵਿਜ਼ਨ ਹੋ ਜਾਂਦਾ ਨਵੀਂ ਚੀਜ਼ ਉੱਪਰ ਕਿ ਨਹੀਂ ਆਉਂਦੀ ਤਾਂ ਇਸ ਕਰਕੇ ਨੌਨ ਪੋਲੀਟੀਕਲ ਜਿਹੜੇ ਯੂਥ ਹੈਗੇ ਆ ਉਹਨਾਂ ਨੂੰ ਇੰਗੇਜ ਕਰਨ ਦਾ ਲਕਸ਼ਯ ਹੈਗਾ ਕਿ ਇੱਕ ਨਵੀਂ ਸੋਚ ਹੋਵੇ 2047 ਦਾ ਸਰ ਕੰਪੀਟ ਕੰਪੀਟੀਸ਼ਨ ਇਹਦੇ ਵਿੱਚ ਕੁਇਜ਼ ਕੰਟੈਸਟ ਹੈ ਗਿਆ ਡੈਕਲੇਮੇਸ਼ਨ ਕੰਟੈਸਟ ਹੈ ਗਿਆ ਤੇ ਹੋਰ ਇੱਕ ਕਲਚਰਲ ਉਹਦੇ ਵਿੱਚ ਐਕਸੀਬਿਸ਼ਨ ਹੈਗੀ ਹੈ ਸਾਇੰਸ ਐਕਸੀਬਿਸ਼ਨ ਹੈਗੀ ਹੈ ਜਿਹਦੇ ਬੇਸ ਤੇ ਮਾਰਕਸ ਵਗੈਰਾ ਦਿੱਤੇ ਜਾਣਗੇ ਔਰ ਹੌਲੀ ਹੌਲੀ ਸ਼ਾਰਟਲਿਸਟ ਹੋ ਕੇ ਨੈਸ਼ਨਲ ਪੱਧਰ ਤੱਕ ਰਾਸ਼ਟਰੀ ਪੱਧਰ ਤੱਕ ਯੂ ਤੱਕ ਜਿਹੜੇ ਏਜ ਹੈਗੀ ਹੈ 15 15 ਤੋਂ 29 ਸਾਲ ਕੋਈ ਵੀ ਕੋਈ ਵੀ ਹੋਵੇ ਉਹਦੇ ਵਿੱਚ ਕੋਈ एलिजिਬਿਲਟੀ ਕੁਛ ਨਹੀਂ ਹੈ ਚਾਹੇ ਉਹ ਪੜ੍ਹਿਆ ਲਿਖਿਆ ਹੈ ਜਾਂ ਪੜ ਰਿਹਾ ਹੈ ਜਾਂ ਨਹੀਂ ਪੜ ਰਿਹਾ ਹੈ ਕਾਲਜ ਹੈ ਸਕੂਲ ਹੈ ਯੂਨੀਵਰਸਿਟੀ ਹੈ ਕੋਈ ਵੀ ਆ ਡੇਟਸ ਉਹਦੀਆਂ 25 ਤਰੀਕ ਤੋਂ 25 ਨਵੰਬਰ ਤੋਂ ਉਹਦੀ ਰਜਿਸਟ੍ਰੇਸ਼ਨ ਸ਼ੁਰੂ ਹੋ ਰਹੀ ਹੈ ਜਿਹਦੇ ਮਾਈ ਭਾਰਤ ਜਿਹੜਾ ਪੋਰਟਲ ਹੈਗਾ ਉਸ ਤੇ ਜਾ ਕੇ ਤੁਸੀਂ ਰਜਿਸਟ੍ਰੇਸ਼ਨ ਕਰ ਸਕਦੇ ਹੋ ਬਾਕੀ ਜਿਹੜੀਆਂ ਗਾਈਡਲਾਈਨਸ ਹੈਗੀਆਂ ਉਹਦੇ ਵਿੱਚ ਸਾਰੀਆਂ ਇਹ ਤੁਹਾਡੇ ਤੇ ਡਿਪੈਂਡ ਕਰਦਾ ਜਿੰਨਾ ਜਿੰਨਾ ਜ਼ਿਆਦਾ ਤੁਸੀਂ ਪਬਲਿਸ਼ਾਈਜ਼ ਕਰੋਗੇ ਓਨਾ ਜ਼ਿਆਦਾ ਯੂਥ ਇੰਗੇਜ ਹੋਊਗਾ ਨਹੀਂ ਕੋਈ ਫ੍ਰੀ ਬਿਲਕੁਲ ਫ੍ਰੀ ਹੈਗਾ ਜੀ ਕੋਈ ਇਸ ਦੇ ਵਿੱਚ ਕੋਈ ਫੀਸ ਨਹੀਂ ਹੈ ਕਿਉਂਕਿ ਦੇਖੋ ਮਕਸਦ ਇਹ ਪੈਸਾ ਕਮਾਣਾ ਨਹੀਂ ਹੈ ਜਾਂ ਕੋਈ ਉਹਨਾਂ ਨੂੰ ਹਾਰਡਸ਼ਿਪ ਦੇਣਾ ਨਹੀਂ ਹੈ ਵੀ ਰਜਿਸਟ੍ਰੇਸ਼ਨ ਕਰਵਾਉਣਾ ਉਸੇ ਪੈਸੇ ਜਮਾ ਕਰਾਣੇ ਇਸ ਤਰ੍ਹਾਂ ਕੁਝ ਨਹੀਂ ਹੈ ਅਸੀਂ ਚਾਹੁੰਦੇ ਆ ਵੀ ਟੈਲੈਂਟ ਜਿਹੜਾ ਐਕਚੁਅਲ ਰੀਅਲ ਟੈਲੈਂਟ ਹੈਗਾ ਉਹ ਬਾਹਰ ਨਿਕਲੇ ਉਹੀ ਉਸੇ ਵਾਸਤੇ ਹੀ ਤੁਹਾਨੂੰ ਸਭ ਨੂੰ ਅਸੀਂ ਇੱਥੇ ਸਾਡੇ ਨਹਿਰੂ ਯੁਵਾ ਕੇਂਦਰ ਹੈਗੇ ਆ ਇਹਨਾਂ ਦੇ ਵੀ ਅੱਗੇ ਸੈਂਟਰ ਹੈਗੇ ਆ ਇਹ ਵੀ ਅੱਗੇ ਪਹੁੰਚਾਂਗੇ ਸਾਡੀ ਯੂਥ ਅਫੇਅਰਸ ਵਾਲੇ ਜਿਹੜੇ ਹੈਗੇ ਹੈ ਮਿਨਿਸਟਰੀ ਹੈਗੀ ਹੈ ਉਹਨਾਂ ਦੇ ਵੀ ਅੱਗੇ ਥੱਲੇ ਜਿਹੜੇ ਹੈਗੇ ਆ ਸੈਂਟਰ ਬਣੇ ਹੋਏ ਨੇ ਉਹਨਾਂ ਦੇ ਰਾਹੀਂ ਜਿਹੜੇ ਨਹਿਰੂ ਯੁਵਾ ਕੇਂਦਰ ਹੈਗੇ ਆ ਹਰ ਡਿਸਟ੍ਰਿਕਟ ਦੇ ਵਿੱਚ ਹੈਗੇ ਆ ਉਹਨਾਂ ਰਾਹੀਂ ਮਾਈਕਰੋ ਲੈਵਲ ਤੇ ਇਹਦੀ ਪਾਲਿਸੀਟੀ ਕੀਤੀ ਜਾਊਗੀ ਔਰ ਉਸ ਤੋਂ ਇਲਾਵਾ ਜਿਹੜੇ ਜਿੱਥੇ ਵੀ ਅਖਬਾਰ ਤੁਸੀਂ ਦੇਖ ਲੋ ਹਰ ਥਾਂ ਤੇ ਜਾਂਦਾ ਹੈਗਾ ਪਿੰਡਾਂ ਦੇ ਵਿੱਚ ਵੀ ਅਖਬਾਰ ਜਾਂਦੇ ਨੇ ਹੁਣ ਤੱਕ ਵੀ ਲੋਕ ਜਾਗਰੂਕ ਹੋ ਗਏਗੇ মিডিਆ ਹੈਗਾ ਇਲੈਕਟ੍ਰੋਨਿਕ মিডিਆ ਹੈਗਾ ਟੀਵੀ ਸਾਰੇ ਦੇਖਦੇ ਨੇ ਸੋਸ਼ਲ ਮੀਡੀਆ ਤੇ ਅਸੀਂ ਬਹੁਤ ਜ਼ਿਆਦਾ ਇਹਦੀ ਉਹ ਕਰ ਰਹੇ ਹੈਗਿਆ ਪਬਲਿਸਿਟੀ ਕਿਉਂਕਿ ਸੋਸ਼ਲ ਮੀਡੀਆ ਜਿਹੜਾ ਹੈਗਾ ਉਹ ਪਿੰਡਾਂ ਦੇ ਵਿੱਚ ਵੀ ਤੁਹਾਨੂੰ ਪਤਾ ਹੈਗਾ ਕਿ ਅੱਜ ਕੱਲ ਮੋਬਾਈਲ ਰਾਹੀਂ ਪਹੁੰਚ ਗਿਆ ਹੈਗਾ ਹਾਂ ਬਿਲਕੁਲ ਸਟੇजेस ਹੈਗੀਆਂ ਜੀ ਉਹਦੀਆਂ ਪਹਿਲਾਂ ਡਿਸਟ੍ਰਿਕਟ ਲੈਵਲ ਦਾ ਹੋਊਗਾ ਫਿਰ ਸਟੇਟ ਲੈਵਲ ਆ ਫਿਰ ਨੈਸ਼ਨਲ ਹਾਂਜੀ ਹਾਂ ਬਿਲਕੁਲ ਪਟਿਆਲੇ ਦੇ ਵਿੱਚ ਉਹ ਪਟਿਆਲਾ ਨੂੰ 150 ਦੀਆਂ ਫੀਸ ਹੈਗੀਆਂ ਕੁਝ ਡਿਸਟ੍ਰਿਕਟ ਲੈਵਲ ਹੈ ਜੋ ਇਹ ਔਨਲਾਈਨ ਹੈ ਪਟਿਆਲਾ ਦੀ ਡਿਸਟ੍ਰਿਕਟ ਜਾਨਕਾਰੀ ਲੈਣੇ ਕਿਸ ਤਰ੍ਹਾਂ ਸੰਬੰਧ ਕਰ ਸਕਦੇ ਪਟਿਆਲੇ ਦੇ ਵਿੱਚ ਇਹ ਅਫਸਰ ਜੀ ਯੂਥ ਅਫੇਅਰਸ ਦਾ ਜਿਹੜਾ ਆਫਿਸ ਹੈਗਾ ਆਯੁਰਵੈਦਿਕ ਕਾਲਜ ਦੇ ਸਾਹਮਣੇ ਉੱਥੇ ਆ ਕੇ ਆਪਣੀ ਫਿਜ਼ੀਕਲ ਜਾਣਕਾਰੀ ਲੈਣੀ ਹੈ ਤਾਂ ਉੱਥੇ ਆ ਸਕਦੇ ਨੇ ਨਹੀਂ ਤਾਂ ਸਾਡਾ ਜਿਹੜਾ ਵੈਬਸਾਈਟ ਹੈਗੀ ਹੈ ਜਿਹੜੀ ਭਾਰਤ ਸਰਕਾਰ ਦੀ ਯੂਥ ਐਂਡ ਸਪੋਰਟਸ ਐਂਡ ਯੂਥ ਅਫੇਅਰਸ ਦੀ ਉਸ ਤੇ ਅਵੇਲੇਬਲ ਹੈ

ਜੇ ਲੋ ਟਾਰਗੇਟ ਤੋਂ ਵੀ ਵੱਜ ਜਾਂਦੇ ਤਾਂ ਹੋਰ ਵੀ ਖੁਸ਼ੀ ਹੁੰਦੀ। ਉਹ ਪਹਿਲੇ ਤੇ ਹੁਣ ਤਾਂ ਫਰਕ ਸਭ ਤੋਂ ਵੱਡਾ ਫਰਕ ਇਹ ਹੈ ਕਿ ਪਹਿਲੀ ਵਾਰੀ ਉਹਨਾਂ ਨੂੰ ਡਾਇਰੈਕਟ ਹੀ ਪੀਐਮ ਨਾਲ ਇੰਟਰੈਕਸ਼ਨ ਕਰਨ ਦਾ ਮੌਕਾ ਮਿਲਦਾ ਜਿਹੜਾ ਕਿ ਪਹਿਲਾਂ ਨਹੀਂ ਹੁੰਦਾ ਸੀ। ਤਾਂ ਇਹ ਭਾਰਤ ਮੰਡਪਮ ਦੇ ਵਿੱਚ ਐਡਾ ਵੱਡਾ ਈਵੈਂਟ ਜਿਹੜਾ ਹੋਊਗਾ ਉੱਥੇ ਵਿੱਚ ਉਹਦੇ ਵਿੱਚ ਜਾ ਕੇ ਪੀਐਮ ਨਾਲ ਤੁਸੀਂ ਜੁੜਨਾ ਉਹਨਾਂ ਨਾਲ ਗੱਲਬਾਤ ਕਰਨੀ ਹੋਰ ਜਿਹੜੇ ਯੂਜ਼ਲੀ ਆਈਕਨਸ ਹੈਗੇ ਇੰਟਰਨੈਸ਼ਨਲ ਜਿਹੜੇ ਲੋਕ ਉੱਥੇ ਆਣਗੇ ਉਹਨਾਂ ਨਾਲ ਗੱਲਬਾਤ ਕਰਨੀ ਆਪਣੇ ਵਿਚਾਰ ਸਾਂਝੇ ਕਰਨੇ ਬਹੁਤ ਵੱਡੀ ਓਪਰਚੁਨਿਟੀ ਹੈ ਜਿਹੜੀ ਕੇ ਪਹਿਲਾਂ ਨਹੀਂ